ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion art ਤੇ। ਅੱਜ ਅਸੀਂ ਲੈ ਕੇ ਆਏ ਹਾਂ ਗਰਲਿਸ਼ ਆਈਟਮ, ਉਹਦੇ ਵਿੱਚ ਲੈ ਕੇ ਆਏ ਹਾਂ ਅਸੀਂ ਕਾਟਨ ਦਾ ਪਲਾਜੋ ਸੂਟ। ਆਓ ਦਿਖਾਉਂਦੇ ਹਾਂ ਅਸੀਂ ਤੁਹਾਨੂੰ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਜੀ ਪਲਾਜ਼ੋ, ਨਾਲ ਪਿਓਰ ਕਾਟਨ ਦੇ ਵਿੱਚ ਇਸ ਤਰ੍ਹਾਂ ਦਾ ਰਹੇਗਾ ਟੌਪ। ਇਹ ਦੇਖੋ ਬੈਕ, ਬੈਕ ਵੀ ਬਹੁਤ ਪਿਆਰੀ। ਇਹ ਦੇਖੋ, ਪਿੱਛੇ ਬਟਨ ਲੱਗਾ ਹੋਇਆ ਹੈ, ਪਿਓਰ ਕਾਟਨ ਦੇ ਵਿੱਚ ਹੈ ਜੀ ਇਹ। ਇਹਦੇ ਵਿੱਚ ਦਿਖਾਉਂਦੇ ਹਾਂ ਤੁਹਾਨੂੰ ਅਸੀਂ ਅਗਲਾ ਡਿਜ਼ਾਈਨ। ਇਹ ਦੇਖੋ, ਅਗਲਾ ਡਿਜ਼ਾਈਨ ਵੀ ਬਹੁਤ ਪਿਆਰਾ, ਨਿਊਡ ਜਿਹਾ ਸ਼ੇਡ ਦੇ ਵਿੱਚ ਗਰਲਿਸ਼ ਆਈਟਮ ਹੈ ਇਹ। ਇਹ ਦੇਖੋ, ਪਲਾਜ਼ੋ ਵੀ ਬਹੁਤ ਪਿਆਰਾ ਹੈ। ਆਹ ਦੇਖੋ, ਪਿਓਰ ਕਾਟਨ ਦੇ ਵਿੱਚ ਹੈ ਜੀ ਇਹ। ਔਰ ਸਕਰੀਨ ਤੇ ਸਾਡਾ ਨੰਬਰ ਲਗਾਤਾਰ ਚੱਲ ਰਿਹਾ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਜਿਹੜਾ ਸਾਡੇ WhatsApp ਤੇ ਮੈਸੇਜ ਕਰ ਸਕਦੇ ਹੋ। ਇਹ ਦੇਖੋ ਇਸ ਤਰ੍ਹਾਂ ਦਾ, ਇਹਦੇ ਵਿੱਚ ਤੁਹਾਨੂੰ 22, 24, 26, 28, 30 ਤੱਕ ਸਾਈਜ਼ ਮਿਲ ਜਾਣਗੇ। ਇਹ ਦਿਖਾਉਂਦੇ ਆ ਜੀ ਤੁਹਾਨੂੰ ਅਸੀਂ ਕੈਪਰੀ ਸੂਟ। ਕੈਪਰੀ ਸੂਟ ਵੀ ਦੇਖੋ, ਇਹ ਵੀ ਪਿਓਰ ਕਾਟਨ ਦੇ ਵਿੱਚ ਹੈਗੇ ਆ। ਇਹ ਦੇਖੋ, ਇਸ ਤਰ੍ਹਾਂ ਦਾ ਜਿਹੜਾ ਮੈਚਿੰਗ ਰਹੇਗਾ ਕੈਪਰੀ। ਇਹ ਦੇਖੋ, ਇਸ ਤਰ੍ਹਾਂ ਇੱਥੋਂ ਡੋਰੀ ਵੀ ਲੱਗੀ ਹੋਈ ਹੈ ਬੰਨ੍ਹਣ ਲਈ। ਇਹਦੇ ਵਿੱਚ ਵੀ ਤੁਹਾਨੂੰ ਸਾਈਜ਼ ਮਿਲ ਜਾਣਗੇ 22, 24, 26, 28, 30, 32 ਤੱਕ। ਇਹ ਦੇਖੋ, ਇੱਕ ਹੋਰ ਮੈਚਿੰਗ ਦਿਖਾ ਰਹੇ ਹਾਂ ਤੁਹਾਨੂੰ ਅਸੀਂ, ਰੈੱਡ ਦੇ ਨਾਲ ਬਲੂ। ਇਹ ਦੇਖੋ, ਪਿਓਰ ਕਾਟਨ ਦੇ ਵਿੱਚ ਆ, ਬੱਚਿਆਂ ਲਈ ਬਹੁਤ ਜ਼ਿਆਦਾ ਕੂਲ ਰਹਿਣੇ ਵਾਲੇ ਇਹ ਕੈਪਰੀ ਸੂਟ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ ਤਾਂ ਜੋ ਨਵੀਂ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਇਹ ਤੁਹਾਨੂੰ ਜੀ ਦਿਖਾਉਂਦੇ ਆ ਇੱਕ ਹੋਰ ਕੈਪਰੀ ਸੂਟ ਦਾ ਡਿਜ਼ਾਈਨ। ਇਹ ਦੇਖੋ, ਇਹ ਵੀ ਇਸ ਤਰ੍ਹਾਂ ਮੈਚਿੰਗ ਹੈ। ਜਿਸ ਤਰ੍ਹਾਂ ਦਾ ਟੌਪ ਹੈ ਉਸ ਤਰ੍ਹਾਂ ਦਾ ਇਹ ਜਿਹੜੀ ਕੈਪਰੀ ਹੈ, ਉਹਦੇ ਉੱਪਰ ਜਿਹੜੀ ਹੈ ਡੋਰੀ ਲੱਗੀ ਹੋਈ ਹੈ। ਇਹ ਦੇਖੋ ਇਸ ਤਰ੍ਹਾਂ ਦਾ।
ਇਸ ਡਿਜ਼ਾਈਨ ਦੇ ਵਿੱਚ ਵੀ ਤੁਹਾਨੂੰ 22, 24, 26, 28, 30, 32 ਤੱਕ ਸਾਰੇ ਜਿਹੜੇ ਆ ਉਹ ਕਲਰ ਮਿਲ ਜਾਣਗੇ। ਜਲਦ ਹੀ ਇੱਕ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।